ਨਵੀਨ ਜੀ, ਰਾਤ ਬਰਾਤੇ ਵੀ ਫੋਨ ਆ ਜਾਂਦੇ ਨੇ ਕਈ ਵਾਰੀ, ਹੁਣ ਜਿਵੇਂ ਕਿ ਬਰਸਾਤੀ ਸੀਜ਼ਨ ਗਿਆ ਹੈ, ਸੋ ਬਹੁਤ ਸਾਰੇ ਲੋਕਾਂ ਦੇ ਘਰ ਸਨੇਕ ਆ ਜਾਂਦੇ ਨੇ, ਸੱਪ ਆ ਜਾਂਦੇ ਨੇ, ਤਾਂ ਰਾਤ ਬਰਾਤੇ ਅੱਧੀ ਰਾਤੀ ਵੀ ਫੋਨ ਆ ਜਾਂਦੇ ਹੋਣਗੇ, ਉਸ ਉਸ ਵਕਤ ਕਿਸ ਤਰ੍ਹਾਂ ਦੇ ਨਾਲ ਟੀਮ ਵੱਲੋਂ ਫਿਰ ਮੈਨੇਜਮੈਂਟ ਕੀਤੀ ਜਾਂਦੀ?
ਜੀ ਬਹੁਤ, ਹਾਂਜੀ, ਬਹੁਤ, ਹਾਂਜੀ ਜੀ। ਤੇ ਰਾਤੀ ਗਿਆਰਾਂ ਬਾਰਾਂ ਇੱਕ ਵਜੇ ਨਿਕਲਣ ਵਾਲਾ ਜ਼ਿਆਦਾ ਸੱਪ ਸੀਗਾ ਆਪਣਾ ਆਹ ਕਾਮਨ ਕਰੇਟ, ਜਿਹੜਾ ਨਿਕਲਦਾ ਹੀ ਰਾਤ ਨੂੰ, ਔਰ ਇਹ ਹਮੇਸ਼ਾ ਜਮਦੂਤ ਬਣ ਕੇ ਹੀ ਆਂਦਾ ਆ।
ਹੂੰ ਜੀ। ਹੂੰ
ਜਦੋਂ ਵੀ ਇਹਨੇ ਆਣਾ, ਬਿਸਤਰੇ ਦੇ ਉੱਪਰ ਚੜਨਾ ਤੇ ਬਾਈਟ ਕਰਨੀ। ਔਰ ਸਾਡਾ ਇੱਕ ਵਾਰੀ ਨਾ ਜਾਣਾ, ਅਗਰ ਬੰਦੇ ਨੂੰ ਕੁਝ ਹੋ ਜਾਂਦਾ ਆ ਤੇ ਸਾਰੀ ਉਮਰ ਦਾ ਲਾਂਭਾ ਆ ਕਿ ਬੰਦੇ ਜੇ ਸਮੇਂ ਸਿਰ ਆਂਦੇ ਤਾਂ ਸਾਡਾ ਬੰਦਾ ਬਚ ਜਾਣਾ ਸੀ।
ਹੂੰ ਜੀ।
ਇਸ ਕਰਕੇ ਆਪਾਂ ਕਦੀ ਵੀ ਸਨੇਕ ਦੇ ਲਈ ਟਾਈਮ ਨਹੀਂ ਦਿੱਤਾ।
ਆਪਣੇ ਲੋਕਾਂ ਦੇ ਮਨ 'ਚ ਇੱਕ ਡਾਊਟ ਹੈ ਕਿ ਕੁਝ ਸੱਪ ਜ਼ਹਿਰੀਲੇ ਨੇ, ਜਾਂ ਫਿਰ ਅਸੀਂ ਪੰਜਾਬੀ 'ਚ ਕਹਿ ਲਈਏ ਤਾਂ ਕਹਿ ਸਕਦੇ ਹਾਂ ਕਿ ਡੱਡੂ ਖਾਣੇ ਸੱਪ ਨੇ, ਕਿ ਉਹ ਜ਼ਹਿਰੀਲੇ ਨਹੀਂ ਹੁੰਦੇ।
ਜੀ। ਡੱਡੂ ਖਾਣੇ ਜੀ ਜੀ।
ਇਸ ਕੀ ਮਤਲਬ ਮੈਟਰ ਹੈ, ਕੀ ਮਿੱਥ ਬਣਿਆ ਹੋਇਆ ਹੈ ਜੀ ਇਹ?
ਇਹ ਡੱਡੂ ਸਾਰੇ ਹੀ ਖਾਂਦੇ ਆ ਸੱਪ, ਜ਼ਹਿਰੀਲੇ ਸੱਪ ਵੀ ਡੱਡੂ ਹੀ ਖਾਂਦੇ ਆ। ਇੱਕ ਦਾਮਨ ਸਨੇਕ ਹੀ ਹੈਗਾ ਜਿਹੜਾ ਸਾਡੇ ਇੱਥੇ ਪੰਜਾਬ ਦੇ ਵਿੱਚ ਪਾਇਆ ਜਾਂਦਾ ਆ, ਜਿਹੜਾ ਜ਼ਹਿਰੀਲਾ ਨਹੀਂ ਹੈਗਾ, ਔਰ ਇਹ ਬਹੁਤ ਹੀ ਜ਼ਿਆਦਾ ਕੁਆਂਟੀਟੀ ਦੇ ਵਿੱਚ ਹੈਗਾ। ਇੱਕ ਕਾਮਨ ਬੁਲ ਸਨੇਕ ਆ, ਇੱਧਰ ਇੱਕ ਦੋ ਹੋਰ ਵੀ ਹੈਗੇ ਜਿਹੜੇ।
ਕਿੰਨਾ ਕੁ ਡਰ ਲੱਗਦਾ ਹੈ, ਕਿਉਂਕਿ ਜਾਨਵਰਾਂ ਦਾ ਕੁਝ ਪਤਾ ਤਾਂ ਹੁੰਦਾ ਨਹੀਂ ਉਹ, ਕਿਉਂਕਿ ਜਦੋਂ ਤੁਸੀਂ rescue ਵੀ ਕਰਦੇ ਹੋਣਗੇ ਉਹਨਾਂ ਨੂੰ ਥੋੜ੍ਹਾ ਨਾ ਪਤਾ ਹੈ ਸਾਡੇ ਫਾਇਦੇ ਲਈ ਨੇ, ਉਹ ਵਾਪਸ ਅਟੈਕ ਕਰਦੇ ਨੇ।
ਜੀ ਹਾਂਜੀ ਹਾਂਜੀ, ਸਹੀ ਗੱਲ। ਹਰ ਰੋਜ਼ ਜਦੋਂ ਉੱਠੀਦਾ ਆ ਤੇ ਪਤਾ ਹੀ ਲੱਗਦਾ ਹੈ ਕਿ ਪਤਾ ਨਹੀਂ ਅੱਜ ਤੋਂ ਬਾਅਦ ਅਗਲਾ ਦਿਨ ਮਿਲਣਾ ਕਿ ਨਹੀਂ ਮਿਲਣਾ, ਕਿਉਂਕਿ ਇੱਧਰ ਹਮੇਸ਼ਾ ਹੀ ਸਾਡੇ ਨਾਲ ਚੱਲਿਆ ਰਹਿੰਦਾ ਆ। ਕਦੀ ਖੂਹ ਦੇ ਵਿੱਚ ਜਾਣਾ, ਕਦੀ ਸੌ ਫੁੱਟ ਉੱਪਰ ਜਾਣਾ, ਤੋ ਜਿਹਦੇ ਵਿੱਚ ਕੁਝ ਵੀ ਅਗਰ ਕਿਸੇ ਵੀ ਤਰੀਕੇ ਦੀ ਲਾਪਰਵਾਹੀ ਹੁੰਦੀ ਆ ਤੇ ਜਾਨ ਹੀ ਜਾਂਦੀ ਹੈ।
ਦੋਸਤੋ, ਤੁਸੀਂ ਦੇਖ ਰਹੇ ਹੋ hoshiarpur news ਤੇ ਮੈਂ ਹਾਂ aniketsharma। ਸੋ ਬੇਜ਼ੁਬਾਨ ਜਾਨਵਰਾਂ ਦੀ ਸੇਵਾ ਕਰਨਾ ਹੀ ਅਸਲੀ ਸੇਵਾ ਹੈ, ਕਿਉਂਕਿ ਇਹ ਬੇਜ਼ੁਬਾਨ ਨੇ ਜਿਹੜੇ ਇਹ ਦਰਦ ਆਪਣਾ ਬੋਲ ਕੇ ਬਿਆਨ ਨਹੀਂ ਕਰ ਸਕਦੇ। ਇਹ ਸਾਡੇ ਸਾਰਿਆਂ ਦਾ ਫਰਜ਼ ਬਣਦਾ ਹੈ, ਜੇ ਸਾਡੇ ਆਲੇ ਦੁਆਲੇ ਜਾਂ ਲਾਗੇ ਕੋਈ ਵੀ ਜਾਨਵਰ ਕਿਸੇ ਦਿੱਕਤ ਪਰੇਸ਼ਾਨੀ ਨਾਲ ਜੂਝ ਰਿਹਾ ਹੈ ਤਾਂ ਅਸੀਂ ਉਸ ਦਾ ਖਿਆਲ ਰੱਖੀਏ, ਭਾਵ ਉਸ ਤੇ ਨਿਗਾਹ ਰੱਖੀਏ। ਤਾਂ ਮੇਰੇ ਨਾਲ ਇਸ ਵਕਤ hoshiarpur ਤੋਂ ਪ੍ਰਸਿੱਧ N G O voiceless second inning home ਦੇ ਕਰਤਾ ਧਰਤਾ ਨਵੀਨ ਗਰੋਵਰ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਆਪਣੀ ਟੀਮ ਦੇ ਨਾਲ ਬੇਜ਼ੁਬਾਨ ਜਾਨਵਰਾਂ ਨੂੰ ਵੱਖ-ਵੱਖ ਥਾਵਾਂ ਦੇ ਉੱਤੋਂ rescue ਕੀਤਾ ਜਾਂਦਾ ਹੈ, ਜਾਂ ਜਿਹੜੇ ਜਾਨਵਰ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਜਾਂਦੇ ਨੇ ਉਹਨਾਂ ਨੂੰ ਫਸਟ ਏਡ ਟਰੀਟਮੈਂਟ ਦਿੱਤਾ ਜਾਂਦਾ ਹੈ ਤੇ ਉਹਨਾਂ ਦਾ ਪ੍ਰੋਪਰ ਟਰੀਟਮੈਂਟ ਹੈ ਜਿਹੜਾ ਉਹਨਾਂ ਦੀ ਟੀਮ ਦੇ ਵੱਲੋਂ ਪੂਰੇ ਧਿਆਨ ਦੇ ਨਾਲ ਕੀਤਾ ਜਾਂਦਾ ਹੈ ਜਦ ਤੱਕ ਉਹ ਜਾਨਵਰ ਵਾਪਸ ਤੰਦਰੁਸਤ ਨਹੀਂ ਹੋ ਜਾਂਦੇ। ਸੋ ਮੇਰੇ ਨਾਲ ਨਵੀਨ ਗਰੋਵਰ ਮੌਜੂਦ ਨੇ। ਨਵੀਨ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ, ਅਨਿਕੇਤ ਭਾਈ ਦਾ, ਚੇਤਨ ਭਾਈ ਦਾ, ਭਾਈ ਸਾਹਿਬ ਦਾ, ਜਿਨ੍ਹਾਂ ਨੇ ਅੱਜ ਟਾਈਮ ਕੱਢਿਆ ਔਰ ਸਾਨੂੰ ਇੱਕ ਵਾਰੀ ਦੁਬਾਰਾ ਫੇਰ ਕੈਮਰੇ ਦੇ ਮੂਹਰੇ ਆਉਣ ਦਾ ਮੌਕਾ ਦਿੱਤਾ, ਕਿਉਂਕਿ ਜਿੱਦਾਂ ਕਿ ਦੱਸਿਆ ਕਿ ਆਪਣੀ ਗੱਲ ਹੋਏਗੀ ਬੇਜ਼ੁਬਾਨਾਂ ਦੇ ਉੱਪਰ, ਜਿਹੜੇ ਬੋਲ ਕੇ ਆਪਣੇ ਦਰਦ ਦੇ ਬਾਰੇ ਨਹੀਂ ਦੱਸਣਗੇ। ਤੇ ਜਿੱਦਾਂ ਕਿ ਆਪਾਂ ਆਪਸ 'ਚ ਹੀ ਸੇਵਾ ਕਰੀਏ ਜਾਂ ਫਿਰ ਆਪਾਂ ਕੁਝ ਵੀ ਮੈਂ ਟਰੀਟਮੈਂਟ ਕਰਤਾ ਜਾਂ ਫਿਰ ਕਿਸੇ ਦਾ rescue ਕੀਤਾ, ਜਦ ਤੱਕ ਉਹ ਤੁਹਾਡੇ ਜਰੀਏ ਕੈਮਰੇ ਦੇ ਮੂਹਰੇ ਆ ਕੇ ਲੋਕਾਂ ਤੱਕ ਨਹੀਂ ਜਾਏਗਾ ਤਾਂ ਪਤਾ ਵੀ ਨਹੀਂ ਚੱਲੇਗਾ ਕਿ ਕਿਹਨੂੰ ਕਿਸੇ ਦੇ ਬਾਰੇ ਦੱਸਿਆ ਜਾਵੇ, ਸਨੇਕ ਨਿਕਲਿਆ ਜਾਂ ਸਾਂਢ ਜਾਂ ਕੋਈ ਜਾਨਵਰ ਹੈਗਾ ਆ, ਤੇ ਕਿਹਦੇ ਨਾਲ ਗੱਲ ਕਰਨੀ ਆ, ਇਹੀ ਕਨਫਿਊਜ਼ਨ ਪਹਿਲਾਂ ਲੋਕਾਂ ਦੇ ਵਿੱਚ ਹੁੰਦਾ ਸੀਗਾ।
ਜੀ।
ਤੇ ਤੁਹਾਡਾ ਧੰਨਵਾਦ ਆ ਕਿ ਤੁਸੀਂ ਅੱਜ ਫੇਰ ਉਹਨਾਂ ਲੋਕਾਂ ਤੱਕ ਸਾਡੇ ਵਿੱਚ ਇੱਕ ਕੜੀ ਜਿਹੜੀ ਆ ਬਣਾ ਬਣੇ ਆ।
ਨਵੀਨ ਜੀ, ਤੁਸੀਂ ਇਹ NGO ਕਾਫੀ ਸਮਾਂ ਪਹਿਲਾਂ ਸਟਾਰਟ ਕੀਤੀ ਸੀ, ਤਾਂ ਹੁਣ ਤੁਹਾਡੇ ਨਾਲ ਕਾਫੀ ਟੀਮ ਮੈਂਬਰ ਵੀ ਜੁੜੇ ਹੋਏ ਨੇ।
ਜੀ ਜੀ ਸਰ ਜੀ।
ਕਿੰਨਾ ਕੁ ਚੈਲੰਜਿੰਗ ਸੀ ਸਟਾਰਟਿੰਗ ਤੋਂ ਲੈ ਕੇ ਹੁਣ ਤੱਕ ਦਾ ਸਫ਼ਰ?
ਚੈਲੰਜਿੰਗ ਜਿੱਦਾਂ ਕਿ ਸਟਾਰਟਿੰਗ ਦੇ ਵਿੱਚ ਕੁਝ ਵੀ ਨਹੀਂ ਪਤਾ ਹੁੰਦਾ ਸੀਗਾ ਕਿ ਕਿਸ ਤਰੀਕੇ ਦੇ ਨਾਲ rescue ਕਰਨਾ ਆ, ਕਿਉਂਕਿ rescue ਕਰਨਾ ਬਹੁਤ ਹੀ ਖਤਰਨਾਕ ਪੀਕ ਪੁਆਇੰਟ ਹੁੰਦਾ ਜਿਹਦੇ ਵਿੱਚ ਕਿਉਂਕਿ ਜਾਨਵਰ ਨੂੰ ਇਹੀ ਲੱਗਦਾ ਕਿ ਇਹ ਵੀ ਮੈਨੂੰ ਮਾਰਨ ਲਈ ਹੀ ਆ ਰਿਹਾ ਆ।
ਜੀ।
ਤੇ ਜਦੋਂ ਉਹਨੂੰ ਆਪਾਂ rescue ਕਰਦੇ ਆ ਤਾਂ ਬਹੁਤ ਦੰਦ ਵੱਜੇ ਆਪਣੇ ਹੱਥਾਂ ਤੇ। ਹੁਣ ਲਗਭਗ ਇੱਕ ਸਾਲ ਤੋਂ ਮੇਰੇ ਦੰਦ ਨਹੀਂ ਵੱਜਾ, ਤੇ ਨਹੀਂ ਤਾਂ ਹਰ ਮਹੀਨੇ ਇੱਕ ਦੋ ਇੱਕ ਦੋ ਇੱਦਾਂ ਦੇ ਕੇਸ ਹੋਏ ਰਹਿੰਦੇ ਸੀਗੇ। ਤੇ ਪੂਰਾ ਹੱਥ ਜਿਹੜਾ ਆ, ਸਾਡੀਆਂ ਬਾਹਾਂ, ਹੱਥ, ਪੈਰ, ਲੱਤਾਂ ਖਾਧੀਆਂ ਹੁੰਦੀਆਂ ਸੀਗੀਆਂ, ਸਾਂਢਾਂ ਤੋਂ ਸਿੰਗ ਖਾਧੇ ਆ। ਤੇ ਜਿੱਦਾਂ ਜਿੱਦਾਂ ਸਮਾਂ ਬੀਤਦਾ ਰਿਹਾ, ਸਾਨੂੰ ਤਜਰਬਾ ਹੁੰਦਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਨਾਲ ਇੱਕ ਮਾਹੌਲ ਆਪਾਂ ਬਣਾ ਕੇ ਇਹਨਾਂ ਨੂੰ ਸਹਿਜ ਮਹਿਸੂਸ ਕਰਕੇ ਇਹਨਾਂ ਨੂੰ rescue ਕਰਨਾ ਹੈ। ਤੇ ਪਹਿਲਾਂ ਬਹੁਤ ਜ਼ਿਆਦਾ ਦਿੱਕਤਾਂ ਸੀਗੀਆਂ ਕਿਉਂਕਿ ਸਾਧਨ ਦੀ ਵੀ ਕਮੀ ਸੀਗੀ, ਸਾਨੂੰ ਲਿਆਉਣ ਲਿਜਾਣ ਦੇ ਵਿੱਚ ਚੀਜ਼ਾਂ ਨਹੀਂ ਸੀਗੀਆਂ, ਫਿਰ ਰੱਖਣ ਦੇ ਲਈ ਇੱਕ ਜਗ੍ਹਾ ਨਹੀਂ ਹੁੰਦੀ ਸੀਗੀ, ਕਿਉਂਕਿ ਸਭ ਤੋਂ ਇੰਪੋਰਟੈਂਟ ਸੀਗਾ ਕਿ ਕਿਸੇ ਜਾਨਵਰ ਨੂੰ rescue ਕਰਕੇ ਉੱਥੇ ਹੀ ਗੱਲ ਖਤਮ ਨਹੀਂ ਹੋ ਜਾਂਦੀ ਛੱਡਣਾ, ਕਿਉਂਕਿ ਉਸ ਤੋਂ ਬਾਅਦ ਦੂਸਰੇ ਦਿਨ ਫੇਰ ਇੰਜੈਕਸ਼ਨ ਲੱਗਣਾ, ਤੀਸਰੇ ਦਿਨ ਫੇਰ, ਘੱਟੋ ਘੱਟ ਇੱਕ ਹਫ਼ਤਾ ਲੱਗਦਾ ਹੁੰਦਾ ਆ ਐਂਟੀਬਾਇਓਟਿਕ ਦੇ ਉੱਪਰ, ਤੇ ਉਹ ਫਿਰ ਦੂਸਰੀ ਦਿਨ ਸਾਨੂੰ ਲੱਭਦਾ ਹੀ ਨਹੀਂ ਸੀਗਾ। ਕਈ ਵਾਰੀ ਇੱਦਾਂ ਹੁੰਦਾ ਸੀ। ਹੁਣ ਸਾਡੇ ਕੋਲ ਪਰਮਾਤਮਾ ਦੀ ਕਿਰਪਾ ਦੇ ਨਾਲ ਵਹੀਕਲਸ ਹੈਗੇ ਆ, ਫਿਰ ਸਾਡੇ ਕੋਲ ਸ਼ੈਲਟਰ ਹੋਮ ਆ ਜਿੱਥੇ ਰੱਖ ਕੇ ਆਪਾਂ ਉਹਨਾਂ ਨੂੰ ਕੇਅਰ ਟੇਕ ਦਿੰਦੇ ਪਏ।
ਨਵੀਨ ਜੀ, ਰਾਤ ਬਰਾਤੇ ਵੀ ਫੋਨ ਆ ਜਾਂਦੇ ਨੇ ਕਈ ਵਾਰੀ, ਹੁਣ ਜਿਵੇਂ ਕਿ ਬਰਸਾਤੀ ਸੀਜ਼ਨ ਗਿਆ ਹੈ, ਸੋ ਬਹੁਤ ਸਾਰੇ ਲੋਕਾਂ ਦੇ ਘਰ ਸਨੇਕ ਆ ਜਾਂਦੇ ਨੇ, ਸੱਪ ਆ ਜਾਂਦੇ ਨੇ, ਤਾਂ ਰਾਤ ਬਰਾਤੇ ਅੱਧੀ ਰਾਤੀ ਵੀ ਫੋਨ ਆ ਜਾਂਦੇ ਹੋਣਗੇ।
ਜੀ ਬਹੁਤ, ਹਾਂਜੀ, ਬਹੁਤ, ਹਾਂਜੀ
ਉਸ ਉਸ ਵਕਤ ਕਿਸ ਤਰ੍ਹਾਂ ਦੇ ਨਾਲ ਟੀਮ ਵੱਲੋਂ ਫਿਰ ਮੈਨੇਜਮੈਂਟ ਕੀਤੀ ਜਾਂਦੀ ਹੈ?
ਜੀ, ਇਹ ਬਹੁਤ ਇੰਪੋਰਟੈਂਟ ਹੈਗਾ। ਜਿੱਦਾਂ ਆਪਾਂ ਸਨੇਕ ਦੇ ਲਈ ਬਿਲਕੁਲ ਲਾਪਰਵਾਹੀ ਨਹੀਂ ਵਰਤੀਦੀ। ਜੇ ਸਨੇਕ ਨਿਕਲਿਆ ਹੋਇਆ ਤਾਂ ਆਪਾਂ ਸਾਰੇ ਕੰਮ ਛੱਡ ਕੇ ਸਨੇਕ rescue ਕਰਨ ਦੇ ਲਈ ਜਾਈਦਾ ਆ, ਤੇ ਲਗਭਗ ਦਸ ਬਾਰਾਂ ਕਿਲੋਮੀਟਰ ਦੂਰ ਤੱਕ, ਜਿੱਦਾਂ ਚੱਬੇਵਾਲ ਤੱਕ ਜਾਂ ਫਿਰ ਆਪਾਂ ਚੱਬੇਵਾਲ ਤੋਂ ਇੱਧਰਲੀ ਸਾਈਡ ਤੇ ਟਾਂਡਾ ਰੋਡ ਹਰਿਆਣੇ ਤੱਕ ਕਵਰ ਕਰ ਲਈਦਾ।
ਜੀ।
ਤੇ ਰਾਤੀ ਗਿਆਰਾਂ ਬਾਰਾਂ ਇੱਕ ਵਜੇ ਨਿਕਲਣ ਵਾਲਾ ਜ਼ਿਆਦਾ ਸੱਪ ਸੀਗਾ ਆਪਣਾ ਆਹ ਕਾਮਨ ਕਰੇਟ, ਜਿਹੜਾ ਨਿਕਲਦਾ ਹੀ ਰਾਤ ਨੂੰ, ਔਰ ਇਹ ਹਮੇਸ਼ਾ ਜਮਦੂਤ ਬਣ ਕੇ ਹੀ ਆਉਂਦਾ ਆ।
ਹੂੰ ਜੀ। ਹੂੰ ਹੂੰ
ਜਦੋਂ ਵੀ ਇਹਨੇ ਆਣਾ, ਬਿਸਤਰੇ ਦੇ ਉੱਪਰ ਚੜ੍ਹਨਾ ਤੇ ਵਾਈਟ ਕਰਨੀ। ਔਰ ਸਾਡਾ ਇੱਕ ਵਾਰੀ ਨਾ ਜਾਣਾ, ਅਗਰ ਬੰਦੇ ਨੂੰ ਕੁਝ ਹੋ ਜਾਂਦਾ ਆ ਤੇ ਸਾਰੀ ਉਮਰ ਦਾ ਲਾਂਭਾ ਆ ਕਿ ਬੰਦੇ ਜੇ ਸਮੇਂ ਸਿਰ ਆਂਦੇ ਤਾਂ ਸਾਡਾ ਬੰਦਾ ਬਚ ਜਾਣਾ ਸੀ।
ਹੂੰ ਜੀ।
ਇਸ ਕਰਕੇ ਆਪਾਂ ਕਦੀ ਵੀ ਸਨੇਕ ਦੇ ਲਈ ਟਾਈਮ ਨਹੀਂ ਦਿੱਤਾ। ਜਦੋਂ ਵੀ ਸਾਡੇ hoshiarpur ਦੇ ਵਿੱਚ ਇਸ ਸੀਜ਼ਨ ਦੇ ਵਿੱਚ ਲਗਭਗ ਦਸ ਹਜ਼ਾਰ ਸੱਪ ਫੜ ਹੋਏ, ਇੱਕ ਦਿਨ ਦੇ ਵਿੱਚ ਪੰਦਰਾਂ ਵੀਹ, ਯਾਨੀ ਕਿ ਦਸ ਹਜ਼ਾਰ ਤੋਂ ਵੀ ਵੱਧ ਸੱਪ ਫੜ ਹੋਏ, ਤੇ ਕੋਈ ਵੀ ਇਹ ਨਹੀਂ ਕਹਿ ਸਕਦਾ ਕਿ ਤੁਹਾਨੂੰ ਫੋਨ ਕੀਤਾ ਆਏ ਨਹੀਂ।
ਜੀ
rescue ਟਾਈਮ ਦੇ ਨਾਲ ਸਨੇਕ ਦਾ ਜਿਹੜਾ ਆ ਉਹ ਜ਼ਰੂਰ ਕਰੀਦਾ ਆ।
ਨਵੀਨ ਜੀ, ਇੱਕ ਲੋਕ ਆਪਣੇ ਲੋਕਾਂ ਦੇ ਮਨ 'ਚ ਇੱਕ ਡਾਊਟ ਹੈ ਕਿ ਕੁਝ ਸੱਪ ਜ਼ਹਿਰੀਲੇ ਨੇ ਜਾਂ ਫਿਰ ਅਸੀਂ ਪੰਜਾਬੀ 'ਚ ਕਹਿ ਲਈਏ ਤਾਂ ਕਹਿ ਸਕਦੇ ਹਾਂ ਕਿ ਡੱਡੂ ਖਾਣੇ ਸੱਪ ਨੇ, ਕਿ ਉਹ ਜ਼ਹਿਰੀਲੇ ਨਹੀਂ ਹੁੰਦੇ।
ਜੀ, ਡੱਡੂ ਖਾਣੇ। ਜੀ ਜੀ
ਇਸ ਕੀ ਮਤਲਬ ਮੈਟਰ ਹੈ, ਕੀ ਮਿੱਥ ਬਣਿਆ ਹੋਇਆ ਹੈ ਜੀ ਇਹ?
ਹਾਂਜੀ, ਇਹ ਡੱਡੂ ਸਾਰੇ ਹੀ ਖਾਂਦੇ ਆ ਸੱਪ, ਜ਼ਹਿਰੀਲੇ ਸੱਪ ਵੀ ਡੱਡੂ ਹੀ ਖਾਂਦੇ ਆ। ਇੱਕ ਦਾਮਨ ਸਨੇਕ ਹੀ ਹੈਗਾ ਜਿਹੜਾ ਸਾਡੇ ਇੱਥੇ ਪੰਜਾਬ ਦੇ ਵਿੱਚ ਪਾਇਆ ਜਾਂਦਾ ਆ, ਜਿਹੜਾ ਜ਼ਹਿਰੀਲਾ ਨਹੀਂ ਹੈਗਾ, ਔਰ ਇਹ ਬਹੁਤ ਹੀ ਜ਼ਿਆਦਾ ਕੁਆਂਟੀਟੀ ਦੇ ਵਿੱਚ ਹੈਗਾ। ਇੱਕ ਕਾਮਨ ਬੁਲਫ ਸਨੇਕ ਆ, ਇੱਧਰ ਇੱਕ ਦੋ ਹੋਰ ਵੀ ਹੈਗੇ ਜਿਹੜੇ ਪਾਣੀ ਵਾਲਾ ਕਹਿ ਦਿੰਦੇ ਕਿਲਬੈਕ। ਤੋਂ ਦੋ ਤਿੰਨ ਹੀ ਸਨੇਕ ਹੈਗੇ ਆ ਜਿਹੜੇ ਜਿਹੜੇ ਆਹ ਆ ਵਿਦਆਊਟ ਵੈਨਮ ਹੈਗੇ ਆ। ਬਾਕੀ ਜਿੱਦਾਂ ਸਾਡੇ ਪੰਜਾਬ ਦੇ ਵਿੱਚ common krait, spectacled cobra, Russell viper. Russell viper ਇਸ ਵੇਲੇ ਬਹੁਤ ਵੱਡੀ ਔਰ ਖਤਰਨਾਕ ਦਸਤਕ ਆ, ਇਹ ਪਹਾੜੀ ਏਰੀਏ ਦੇ ਵਿੱਚ ਪਾਈ ਜਾਂਦੀ ਸੀਗੀ। ਹੁਣ ਹੜ੍ਹਾਂ ਦੀ ਵਜ੍ਹਾ ਦੇ ਕਰਕੇ ਪੰਜਾਬ ਦੇ ਵਿੱਚ ਇਸ ਸਾਲ ਬਹੁਤ ਜ਼ਿਆਦਾ ਨਿਕਲੇ ਆ, ਜਿਸ ਤੋਂ ਬਹੁਤ ਹੀ ਜ਼ਿਆਦਾ ਖਤਰਾ ਆ। ਤੋ ਇਹ ਜਾਣੀ ਕਿ ਜੇ ਨਹੀਂ ਵੀ ਕਿਸੇ ਨੂੰ ਪਤਾ ਤੇ ਪਲੀਜ਼ ਮਾਰੋ ਨਾ ਤੇ ਧਿਆਨ ਰੱਖੋ। ਜੇ ਲੜ ਵੀ ਜਾਂਦਾ ਤਾਂ ਵੀ ਧਿਆਨ ਰੱਖਣ ਦੀ ਜ਼ਰੂਰਤ ਹੈ ਕਿ ਕਿਹੜਾ ਲੜਿਆ, ਕਿਉਂਕਿ ਕਈ ਵਾਰੀ ਡਾਕਟਰ ਜਿੱਦਾਂ ਕਿ ਵਿਦਆਊਟ ਵੈਨਮ ਵਾਲਾ ਬਾਈਟ ਕਰਦਾ ਸਨੇਕ, ਤੇ ਉਹ ਜਿਹੜਾ ਪ੍ਰੀਕੋਸ਼ਨ ਆ ਦੂਸਰਾ ਚੱਲਣ ਲੱਗ ਪੈਂਦਾ ਉਹਨਾਂ ਦਾ ਟਰੀਟ ਟਰੀਟਮੈਂਟ ਜ਼ਹਿਰੀਲੇ ਵਾਲਾ, ਕੋਬਰੇ ਵਾਲਾ ਜਾਂ ਫਿਰ ਦੂਸਰੇ ਜ਼ਹਿਰੀਲੇ ਸੱਪ ਵਾਲਾ, ਉਹਦੇ ਨਾਲ ਜਿਹੜਾ ਸਾਈਡ ਇਫੈਕਟ ਆ ਹੋਰ ਵੀ ਘਾਤਕ ਹੋ ਜਾਂਦਾ।
ਜੀ ਜੀ
ਇੱਦਾਂ ਦਾ ਕੇਸ ਸਾਡੇ ਬਹਾਦਰਪੁਰ ਦੇ ਵਿੱਚ ਇੱਕ ਆਇਆ ਸੀ, ਲੜਕੀ ਦੇ ਲੜਿਆ, ਉਹਨਾਂ ਨੇ ਦੇਖਿਆ ਨਹੀਂ ਤੇ ਉਹ ਸੱਪ ਜਿਹੜਾ ਸੀਗਾ ਨੋਰਮਲ ਸੀਗਾ, ਪਰ ਉਹ ਜਿਹੜਾ ਟਰੀਟਮੈਂਟ ਚੱਲਿਆ ਉਹ ਕੋਬਰੇ ਵਾਲਾ ਚੱਲਿਆ, ਜਿਸ ਵਜ੍ਹਾ ਦੇ ਕਰਕੇ ਉਹ ਇੱਕ ਹਫ਼ਤਾ ਕੋਮੇ ਦੇ ਵਿੱਚ ਹੀ ਰਹੀ ਕੁੜੀ।
ਜੀ ਨਵੀਨ ਜੀ, ਕਿੰਨਾ ਕੁ ਡਰ ਲੱਗਦਾ ਹੈ, ਕਿਉਂਕਿ ਜਾਨਵਰਾਂ ਦਾ ਕੁਝ ਪਤਾ ਤਾਂ ਹੁੰਦਾ ਨਹੀਂ ਉਹ, ਕਿਉਂਕਿ ਜਦੋਂ ਤੁਸੀਂ rescue ਵੀ ਕਰਦੇ ਹੋਣਗੇ ਉਹਨਾਂ ਨੂੰ ਥੋੜ੍ਹਾ ਨਾ ਪਤਾ ਹੈ ਸਾਡੇ ਫਾਇਦੇ ਲਈ ਨੇ, ਉਹ ਵਾਪਸ ਅਟੈਕ ਕਰਦੇ ਨੇ।
ਜੀ ਹਾਂਜੀ ਜੀ ਹਾਂਜੀ, ਸਹੀ ਗੱਲ ਜੀ
ਜਾਂ ਅਸੀਂ ਗੌਰਮੈਂਟ ਕਾਲਜ ਨਜ਼ਦੀਕ ਜਦੋਂ ਸਾਂਢ ਲੜ ਰਹੇ ਸੀ ਦੋ, ਤਾਂ ਤੁਸੀਂ ਲੜਦੇ ਸਾਂਢਾਂ ਨੂੰ ਟੀਕਾ ਲਗਾ ਰਹੇ ਸੀ, ਕਿਤੇ ਨਾ ਕਿਤੇ ਡਰ ਨਹੀਂ ਲੱਗਦਾ ਕੁਝ?
ਜੀ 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 ਨਹੀਂ ਹੈ, ਇਹੀ ਤਰੀਕੇ ਦੇ ਨਾਲ ਲਾਈਫ ਆਪਣੀ। ਹਰ ਰੋਜ਼ ਜਦੋਂ ਉੱਠੀਦਾ ਆ ਤੇ ਪਤਾ ਹੀ ਲੱਗਦਾ ਹੈ ਕਿ ਪਤਾ ਨਹੀਂ ਅੱਜ ਤੋਂ ਬਾਅਦ ਅਗਲਾ ਦਿਨ ਮਿਲਣਾ ਕਿ ਨਹੀਂ ਮਿਲਣਾ, ਕਿਉਂਕਿ ਇੱਧਰ ਹਮੇਸ਼ਾ ਹੀ ਸਾਡੇ ਨਾਲ ਚੱਲਿਆ ਰਹਿੰਦਾ ਆ। ਕਦੀ ਖੂਹ ਦੇ ਵਿੱਚ ਜਾਣਾ, ਕਦੀ ਸੌ ਫੁੱਟ ਉੱਪਰ ਜਾਣਾ, ਤੋ ਜਿਹਦੇ ਵਿੱਚ ਕੁਝ ਵੀ ਅਗਰ ਕਿਸੇ ਵੀ ਤਰੀਕੇ ਦੀ ਲਾਪਰਵਾਹੀ ਹੁੰਦੀ ਹੈ ਤੇ ਜਾਨ ਹੀ ਜਾਂਦੀ ਹੈ। ਤੇ ਪਰ ਇਹ ਪ੍ਰਮਾਤਮਾ ਦੀ ਬਖਸ਼ੀ ਹੋਈ ਸੇਵਾ ਆ, ਤੇ ਆਪਾਂ ਨੌਕਰ ਵੀ ਉੱਪਰ ਵਾਲੇ ਦੇ ਹੀ ਆ, ਜਿਹਦੇ ਕਰਕੇ ਮਾਲਕ ਧਿਆਨ ਰੱਖਦਾ ਬੱਚਿਆਂ ਦਾ, ਔਰ ਆਪਾਂ ਸਹੀ ਸਲਾਮਤ ਅੱਜ ਤੱਕ ਠੀਕ ਹੈਗੇ ਆ।
ਜੀ
ਟੀਮ 'ਚ ਵੀ ਕਿਸੇ ਨੂੰ ਕਦੀ ਸੱਟ ਚੋਟ ਨਹੀਂ ਲੱਗੀ। ਕੁੜੀਆਂ ਵੀ ਜਿੱਦਾਂ rescue ਕਰਦੀਆਂ ਤੇ ਕੁੜੀਆਂ ਨੂੰ ਵੀ ਕਦੀ ਇੱਦਾਂ ਦਾ ਖਤਰਾ ਨਹੀਂ ਹੋਇਆ।
ਨਵੀਨ ਜੀ, ਹੁਣ ਤੁਸੀਂ ngo ਰਨ ਕੀਤੀ ਹੈ, ਕਾਫੀ ਮੈਂਬਰਸ ਨੇ, ਜਾਂ ਹੁਣ ਅਸੀਂ ਕਹਿ ਸਕਦੇ ਹਾਂ hoshiarpur ਦੇ ਲੋਕਾਂ ਨੂੰ ਪਤਾ ਹੈ ਕਿ ਅਸੀਂ ਵੌਇਸਲੈਸ ਵਾਲਿਆਂ ਨੂੰ ਜਦੋਂ ਮਰਜ਼ੀ ਫੋਨ ਕਰ ਸਕਦੇ ਹਾਂ ਤੇ ਉਹ ਪਹੁੰਚਦੇ ਵੀ ਨੇ।
ਜੀ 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 ਹਾਂਜੀ ਜੀ।
ਸੋ ਚੈਲੰਜਸ ਤਾਂ ਹੁੰਦੇ ਨੇ, ਟੀਮ ਦੇ ਨਾਲ ਕਿਸ ਤਰ੍ਹਾਂ ਮੈਨੇਜਮੈਂਟ ਹੁੰਦੀ ਹੈ, ਕੀ ਕੁਝ ਕਹਿਣਾ ਚਾਹੋਗੇ?
ਟੀਮ ਦੇ ਲਈ ਮੈਂ ਬਸ ਇਹੀ ਕਹਿਣਾ ਚਾਹਾਂਗਾ ਕਿ ਸਾਨੂੰ ਮੈਨ ਪਾਵਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਆ। ਜਦੋਂ ਵੀ ਤੁਹਾਡੇ ਕੋਲ ਹੁਸ਼ਿਆਰ, ਤੁਹਾਡੇ ਜਰੀਏ ਮੈਂ hoshiarpur ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਸਾਡੇ ਕੰਮ ਦੇ ਨਾਲ ਲੱਗਦਾ ਆ ਕਿ ਸਹੀ ਕੰਮ ਕਰ ਰਹੇ ਆ, ਸਹੀ ਸੇਵਾ ਕਰ ਰਹੇ ਆ, ਸਾਡੇ ਹੱਥਾਂ ਦੇ ਨਾਲ ਜਾਨਾਂ ਬਚਾਈਆਂ ਜਾ ਸਕਦੀਆਂ, ਤਾਂ ਤੁਸੀਂ ਆ ਕੇ ਸਾਡੇ ਨਾਲ ਇਹ ਜਿਹੜੇ rescue ਆ ਇਹਦੇ ਵਿੱਚ ਆਪਣਾ ਟਾਈਮ ਡਿਵੋਟ ਕਰੋ, ਤਾਂ ਕਿ ਆਪਾਂ ਜਿਹੜਾ ਵੱਧ ਤੋਂ ਵੱਧ ਜਾਨਾਂ ਬਚਾ ਸਕੀਏ, ਕਿਉਂਕਿ ਜਿੰਨੇ ਜ਼ਿਆਦਾ ਹੱਥ ਹੋਣਗੇ ਉਨੀਆਂ ਜ਼ਿਆਦਾ ਜਾਨਾਂ ਬਚਾ ਸਕਦੇ। ਕਿਉਂਕਿ ਹੁਣ ਕੀ ਆ ਕਿ ਇਸ ਵੇਲੇ ਇੰਨੇ ਜ਼ਿਆਦਾ ਫੋਨ ਆਉਂਦੇ ਆ, ਹਰ ਰੋਜ਼ ਇੱਕ ਸੌ ਪੱਚੀ ਤੋਂ ਲੈ ਕੇ ਡੇਢ ਸੌ ਕੋਲਸ ਆ ਮੇਰੀਆਂ, ਜਿਹਦੇ ਵਿੱਚ ਜਾਣੀ ਕਿ ਅਲੱਗ-ਅਲੱਗ ਜਗ੍ਹਾ 'ਤੇ ਟਰੀਟਮੈਂਟ, rescue ਕਈ ਚੀਜ਼ਾਂ ਹੁੰਦੀਆਂ, ਤੋ ਰਾਤ ਹੋ ਜਾਂਦੀ ਤਾਂ ਵੀ ਸਾਡੇ rescue ਨਹੀਂ ਖਤਮ ਹੋ ਪਾਉਂਦੇ। ਤੋ ਅਪੀਲ ਇਹੀ ਆ ਕਿ hoshiarpur 'ਚ ਜਿਹੜੇ ਵੀ ਸਾਡੇ ਭਰਾਵਾਂ ਭੈਣਾਂ ਟਾਈਮ ਨਿਕਾਲ ਸਕਦੇ ਆ, ਆ ਕੇ ਸਾਡੇ ਨਾਲ ਵੋਇਸਲੈਸ second inning home ਦੇ ਨਾਲ rescue ਕਰਵਾਉਣ ਦੇ ਵਿੱਚ ਹੱਥ ਵਟਾਓ, ਤਾਂ ਕਿ ਆਪਾਂ ਵੱਧ ਤੋਂ ਵੱਧ ਜਿਹੜੀਆਂ ਇਹ ਜਾਨਾਂ ਆ ਬਚਾ ਸਕੀਏ।
ਨਵੀਨ ਜੀ, ਗੌਰਮੈਂਟਲ ਮਦਦ, ਜੇਕਰ ਅਸੀਂ ਸਰਕਾਰੀ ਮਦਦ ਦੀ ਗੱਲ ਕਰੀਏ ਤਾਂ ਹੁਣ ਤੱਕ ਕਿਤੇ ਨਾ ਕਿਤੇ ਗੌਰਮੈਂਟ ਵੱਲੋਂ ਕੁਝ ਕਿਸੇ ਤਰ੍ਹਾਂ ਦੀ ਸਹਾਇਤਾ ਕੀਤੀ ਗਈ ਹੈ ਜੀ?
ਜੀ। ਇਸ ਵੇਲੇ ਕੋਈ ਦੋ ਸਾਲ ਤੋਂ ਹੈਲਪ ਨਹੀਂ ਹੋਈ ਆ ਗੌਰਮੈਂਟ ਵੱਲੋਂ, ਤੇ ਲਗਭਗ ਸਾਡਾ ਜਿਹੜਾ ਆ ਸਾਡਾ ਸ਼ੈਲਟਰ ਦਾ ਬਜਟ ਚਾਰ ਤੋਂ ਪੰਜ ਲੱਖ ਰੁਪਇਆ ਮਹੀਨੇ ਦਾ ਆ, ਜਿਹਦੇ ਵਿੱਚ ਆਪਾਂ ਪੱਠੇ, ਬ੍ਰੈਡ, ਦੁੱਧ, ਦਲੀਆ, ਆਟਾ, ਫੀਡ, ਦਵਾਈਆਂ, ਟਰਾਂਸਪੋਰਟੇਸ਼ਨ, ਕਿਉਂਕਿ ਦੂਰ ਦੂਰ ਜਾਣਾ, ਗੱਡੀਆਂ ਕਿੰਨੀਆਂ ਚੱਲਦੀਆਂ ਸਾਡੀਆਂ, ਟਰੈਕਟਰ, ਟਰਾਲੀ, ਕਾਰਾਂ, ਵਹੀਕਲ ਜਿਹੜੇ ਜਿਨ੍ਹਾਂ 'ਤੇ rescue ਕਰਦੇ, ਚਾਰ ਤੋਂ ਪੰਜ ਲੱਖ ਰੁਪਇਆ ਬਣਦਾ। ਫਿਰ ਜਿਹੜਾ ਸਭ ਤੋਂ ਇੰਪੋਰਟੈਂਟ ਆ ਇਸ ਵੇਲੇ ਸਾਡਾ ਪੈਂਤੀ ਹਜ਼ਾਰ ਰੁਪਇਆ ਇਲੈਕਟ੍ਰੀਸਿਟੀ ਬਿੱਲ ਆ ਜਿਹੜਾ ਪੈਂਡਿੰਗ ਚੱਲਦਾ ਪਿਆ, ਤੇ ਉਹ ਕਦੀ ਵੀ ਆ ਕੇ ਦਸਤਕ ਦੇ ਸਕਦੇ ਆ ਕੱਟਣ ਦੇ ਲਈ। ਤੋ ਮੈਂ ਗੌਰਮੈਂਟ ਨੂੰ ਵੀ ਅਪੀਲ ਕਰਨਾ ਚਾਹੁੰਦਾ ਆ ਤਾਂ ਕਿ ਸਾਡਾ ਇਹ ਜਿਹੜਾ ਆ ਕਿਹੜਾ ਕਮਰਸ਼ੀਅਲ ਆ ਜਾਂ ਫਿਰ ਸਾਡਾ ਡੋਮੈਸਟਿਕ ਆ, ਇਹ ਮੇਰਾ ਘਰ ਨਹੀਂ ਹੈ ਜਿੱਥੇ ਲਾਈਟ ਆਉਂਦੀ ਆ, ਔਰ ਨਾ ਹੀ ਮੇਰਾ ਇਹ ਕੋਈ ਕਮਰਸ਼ੀਅਲ ਆ। ਕਿਰਪਾ ਕਰੋ, ਜਿੱਦਾਂ ਕਿ ਕਾਊ ਸੈਸ ਕੱਟ ਹੁੰਦਾ ਆ, ਕਾਊ ਸੈਸ ਜਿਹੜਾ ਕੱਟ ਹੋ ਰਿਹਾ ਆ, ਘੱਟੋ ਘੱਟ ਉਹਦੇ ਜ਼ਰੀਏ ਹੀ ਸਾਡਾ ਜਿਹੜਾ ਬਿਜਲੀ ਦਾ ਬਿੱਲ ਆ ਉਹ ਮਾਫ ਹੋ ਜਾਵੇ। ਜੇ ਗੌਰਮੈਂਟ ਕਰ ਸਕਦੀ ਹੈ ਇਹ ਜ਼ਰੂਰ ਕਰਵਾਉਣ। ਬਾਕੀ ਸਾਨੂੰ ਜਿਹੜੀ ਆ ਪਹੁੰਚਦੀ ਜਿਹੜੀ ਹੈਗੀ ਆ ਆਪਣੇ ਗ੍ਰਾਂਟ ਆ ਉਹ ਜ਼ਰੂਰ ਪਹੁੰਚਾਉਣ, ਕਿਉਂਕਿ ਬਿਨਾਂ ਇਹ ਤੋਂ ਆਪਾਂ ਜਿਹੜੀ ਸੇਵਾ ਆ ਉਹ ਵੀ ਬਹੁਤ ਮੁਸ਼ਕਲ ਆ।
ਨਵੀਨ ਜੀ, ਹੁਣ ਤੱਕ ਤੁਸੀਂ ਹਜ਼ਾਰਾਂ ਦੇ ਹਿਸਾਬ ਦੇ ਨਾਲ ਜਾਨਵਰ rescue ਕਰ ਲਏ ਹੋਣਗੇ ਤੇ ਫਸਟ ਏਡ ਦਿੱਤਾ ਹੈ, ਟ੍ਰੀਟਮੈਂਟ ਦਿੱਤਾ ਹੈ, ਕੋਈ ਅਨੋਖਾ ਕਿੱਸਾ ਦਰਸ਼ਕਾਂ ਦੇ ਨਾਲ ਸਾਂਝਾ ਕਰਨਾ ਚਾਹੋਗੇ ਜੀ?
ਜੀ ਜੀ।
ਅਨੋਖੇ ਕਈ ਹੈਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ, ਜਦੋਂ ਮੇਰਾ ਪਹਿਲਾ rescue ਸੀਗਾ, ਬੜਾ ਹੀ ਇੰਟਰਸਟਿੰਗ ਆ ਔਰ ਬੜਾ ਜਾਣੀ ਕਿ ਮੈਨੂੰ ਵੀ ਮਜ਼ਾ ਆਉਂਦਾ ਸੋਚ ਕੇ। ਜਦੋਂ ਪਹਿਲੀ ਵਾਰੀ ਮੈਂ rescue ਸੋਚਿਆ ਸੀਗਾ ਤਾਂ ਸਲੇਰਨ ਪਿੰਡ ਦੇ ਵਿੱਚ ਦੋ ਹਜ਼ਾਰ ਬਾਰਾਂ ਦੀ ਗੱਲ ਆ, ਪਤਾ ਨਹੀਂ ਬਾਰਾਂ ਜਾਂ ਤੇਰਾਂ ਦੀ ਗੱਲ ਆ ਇਹ। ਤੋ ਉੱਥੇ ਕੀ ਸੀਗਾ ਕਿ ਇੱਕ ਸਾਹਣ ਦੇ ਪਿੱਛੇ ਬਹੁਤ ਵੱਡਾ ਜ਼ਖਮ ਸੀਗਾ, ਕਿਸੇ ਨੇ ਮਾਰਿਆ ਸੀ, ਫੱਟ ਮਾਰਿਆ ਸੀਗਾ।
ਜੀ
ਹੁਣ ਇੱਕ ਤਾਂ ਪਹਿਲਾਂ ਹੀ ਇਨਸਾਨ ਨੇ ਉਹ 'ਤੇ ਇੱਦਾਂ ਦਾ ਕਰਮ ਕੀਤਾ, ਦੂਜਾ ਹੁਣ ਜਦੋਂ ਮੈਂ ਉਹਨੂੰ ਫੜਨ ਜਾਣਾ, ਉਹਨੂੰ ਲੱਗਣਾ ਕਿ ਮੈਂ ਵੀ ਉਹੀ ਕੰਮ ਕਰ ਰਿਹਾ ਹਾਂ। ਉਹਨੂੰ ਜਦੋਂ ਫੜਨ ਲੱਗੇ ਸਾਨੂੰ ਪਤਾ ਹੀ ਨਹੀਂ ਸੀਗਾ। ਆਪਾਂ ਹੁਣ ਕੀ ਕਰਦੇ ਹਾਂ, ਰੱਸਾ ਨਾ ਬਣਾ ਕੇ ਜਾਈਦਾ, ਉਹ ਪਹਿਲਾਂ ਹੀ ਰੱਸਾ ਫੰਦਾ ਬਣਾ ਕੇ ਜਾਈਦਾ ਕਿ ਮਾਰੀਦਾ ਤਾਂ ਹੁਣ ਤਾਂ ਥਰੋ ਵੀ ਇੱਦਾਂ ਹੈ ਕਿ ਪੈ ਜਾਂਦੀ ਆ।
ਜੀ ਜੀ ਐਕਸਪੀਰੀਅੰਸ ਹੋ ਗਿਆ ਪਿਆ ਹੈ ਜੀ।
ਪਹਿਲਾਂ ਆਪਾਂ ਰੱਸਾ ਫੰਦਾ ਬਣਾ ਕੇ ਨਹੀਂ, ਇੱਦਾਂ ਹੀ ਰੱਸਾ ਜਿੱਦਾਂ ਲੈ ਕੇ ਦੌੜੇ, ਨਹੀਂ ਫੜ ਹੋਇਆ।
ਜੀ
ਠੀਕ ਹੈ ਜੀ, ਉਹ ਇੱਕ ਘੰਟਾ ਦੋ ਘੰਟੇ ਪਿੱਛੇ ਦੌੜਦੇ ਰਹੇ। ਮੇਰੇ ਨਾਲ ਅੱਠ ਦਸ ਜਾਣੀ ਕਿ ਸਾਥੀ ਸੀਗੇ। ਅੱਗੇ ਨਾ ਅੰਬ ਦਾ ਪੇੜ ਜੜੋਂ ਕੱਢਿਆ ਸੀਗਾ।
ਜੀ
ਮੈਂ ਨਾ ਇੱਦਾਂ ਸਾਹਣ ਜਾ ਰਿਹਾ, ਮੈਂ ਸੋਚਿਆ ਕਿ ਮੈਂ ਉਹਦੇ ਮੋਹਰਿਓਂ ਘੇਰਾ ਪਾਣਾ, ਉਹ ਬਹੁਤ ਵੱਡਾ ਟੋਆ ਸੀਗਾ, ਮੈਂ ਉਹਦੇ ਵਿੱਚ ਡਿੱਗ ਗਿਆ। ਮੈਂ ਮੈਨੂੰ ਪਤਾ ਹੀ ਨਹੀਂ ਲੱਗਾ ਟੋਆ ਕਦੋਂ ਆ ਗਿਆ। ਜਦੋਂ ਮੈਂ ਬਾਹਰ ਨਿਕਲਿਆ, ਕੱਪੜੇ ਝਾੜੇ, ਮੈਂ ਫੇਰ ਦੌੜ ਪਿਆ ਉਹਦੇ ਪਿੱਛੇ। ਅੱਗੇ ਪੇੜ ਖੜਾ, ਉਹ ਪੇੜ ਦੇ ਵਿੱਚ ਮੈਂ ਪੂਰੀ ਸਪੀਡ ਦੇ ਨਾਲ ਦੌੜਦਾ ਹੋਇਆ ਵੱਜਿਆ ਔਰ ਮੈਂ ਡਿੱਗਿਆ ਨਹੀਂ, ਮੈਂ ਉੱਡ ਕੇ ਪਿੱਛੇ ਆਇਆ ਜਿੱਦਾਂ ਬੋਲ ਵੱਜੀ ਹੁੰਦੀ। ਉਹ ਫੇਰ ਦੁਬਾਰਾ ਮੈਂ ਆਪਣੀ ਬਾਂਹ ਬੂਹ ਸੈੱਟ ਮਲੀ, ਫੇਰ ਜਾ ਕੇ ਉਹਨੂੰ ਉਸ ਤੋਂ ਬਾਅਦ ਤੀਸਰੀ ਵਾਰੀ ਮੈਂ ਉਸ ਸਾਹਣ ਨੂੰ ਦੌੜਦੇ ਦੀ ਪਿੱਛੋਂ ਲੱਤ ਫੜ ਲਈ। ਉਹ ਲੱਤ ਫੜ ਕੇ ਰੋਕਿਆ, ਜਾਣੀ ਕਿ ਜਨੂਨ ਦੇ ਨਾਲ ਇਹ ਕੀਤੀ ਸੀਗੀ, ਜਿਸ ਵਜ੍ਹਾ ਦੇ ਕਰਕੇ ਟੀਮ ਇਕੱਠੀ ਹੁੰਦੀ ਰਹੀ।
ਜੀ
ਆਹ ਜਿਹੜੀ ਪਹਿਲੀ rescue ਆ ਨਾ, ਇਹ ਅੱਜ ਤੱਕ ਜਿੰਨੇ ਵੀ rescue ਕੀਤੇ ਆ, ਸਭ ਤੋਂ ਜ਼ਿਆਦਾ ਇੰਟਰਸਟਿੰਗ ਇਹੀ rescue ਆ। ਮਜ਼ਾ ਬੜਾ ਆਇਆ ਉਹ ਦਰਦ ਨੂੰ ਝੇਲ ਕੇ, ਜਦੋਂ ਇੰਨਾ ਕੁਝ ਕਰਨ ਤੋਂ ਬਾਅਦ ਉਹਦੇ ਕੀੜੇ ਕੱਢੇ, ਡਰੈਸਿੰਗ ਕੀਤੀ, ਉਹਨੂੰ ਠੀਕ ਕੀਤਾ, ਬੜਾ ਮਜ਼ਾ ਆਇਆ ਦੇਖ ਕੇ ਕਿ ਆਪਾਂ ਕੁਛ ਕੀਤਾ। ਉਸ ਦਿਨ ਪਹਿਲਾ rescue ਸੀਗਾ ਤੇ ਉਸ ਤੋਂ ਬਾਅਦ ਅੱਜ ਤੱਕ ਮੈਂ ਬੋਰ ਨਹੀਂ ਹੋਇਆ ਤੇ ਮਨ 'ਚ ਕਦੀ ਇੱਦਾਂ ਵੀ ਨਹੀਂ ਆਇਆ ਕਿ ਯਾਰ ਛੱਡ, ਕਿਹੜੇ ਚੱਕਰ 'ਚ ਪਿਆ।
ਹੂੰ
ਔਰ ਘਰਦਿਆਂ ਦਾ ਵੀ thanks ਆ ਕਿ ਕਦੀ ਵੀ ਉਹਨਾਂ ਨੇ ਵੀ ਨਹੀਂ ਮੈਨੂੰ ਤੰਗ ਕੀਤਾ ਕਿ ਤੁਸੀਂ ਮੇਰੇ ਨਾਲ।
ਜੀ
ਕਈ ਵਾਰੀ ਆਪਾਂ ਵਿਆਹ 'ਤੇ ਜਾਣਾ ਹੁੰਦਾ ਜਾਂ ਕਿਤੇ ਕੱਲ੍ਹ ਭੋਗ 'ਤੇ ਜਾਣਾ ਸੀਗਾ, ਤੋ ਕਿ ਮੈਨੂੰ ਜੇ rescue ਆ ਜਾਂਦਾ ਮੈਂ ਛੱਡ ਕੇ ਚਲੇ ਜਾਣਾ ਸੀਗਾ। ਤੋ ਮਤਲਬ ਉਹਨਾਂ ਨੇ ਵੀ ਕਦੀ ਕੰਪੈਲ ਨਹੀਂ ਕੀਤਾ ਕਿ ਤੁਸੀਂ ਇੱਧਰ ਜਾ ਰਹੇ ਆ, ਕਿਉਂਕਿ ਇਹਨਾਂ ਲਈ ਆਉਣਾ ਹੀ ਕਿਸੇ ਨੇ ਨਹੀਂ, ਤੇ ਵਿਆਹ 'ਤੇ ਤਾਂ ਕਈ ਜਣੇ ਪਹੁੰਚ ਜਾਣੇ ਸੀਗੇ। ਤੋ ਇਸ ਵਜ੍ਹਾ ਦੇ ਕਰਕੇ ਸ਼ੁਕਰੀਆ ਸਾਰਿਆਂ ਦਾ ਜਿਨ੍ਹਾਂ ਨੇ ਮੈਨੂੰ ਇਸ ਚੀਜ਼ ਨੂੰ ਕਰਨ ਦੇ ਲਈ ਮੋਟੀਵੇਟ ਕੀਤਾ। ਸਭ ਤੋਂ ਜ਼ਿਆਦਾ ਧੰਨਵਾਦ ਆ ਮੇਰੇ ਗੁਰੂ ਮਹਾਰਾਜ, ਜਿਨ੍ਹਾਂ ਨੇ ਆਸ਼ੀਰਵਾਦ ਦਿੱਤਾ, ਜਿਹਦੇ ਕਰਕੇ ਸੱਟ ਚੋਟ ਨਹੀਂ ਲੱਗੀ, ਔਰ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਟੀਮ ਜੁੜੀ, ਸ਼ੈਲਟਰ ਹੁਣ ਜਿਹੜਾ ਵੈਟਨਰੀ ਚੈਰੀਟੇਬਲ ਹੋਸਪਿਟਲ ਜਿਹੜਾ ਬਣ ਰਿਹਾ ਆ ਜੀ।
ਜੀ ਹੁਣ ਤਾਂ ਬਹੁਤ ਸਾਰੀਆਂ ਦੁਆਵਾਂ ਵੀ ਤੁਹਾਡੇ ਨਾਲ ਨੇ ਜੀ।
ਹਾਂਜੀ ਜੀ।
ਸੋ ਇਹ ਸਾਡੇ ਨਾਲ Voiceless Second Inning Home N G O ਦੇ ਕਰਤਾ ਧਰਤਾ ਨਵੀਨ ਗਰੋਵਰ ਮੌਜੂਦ ਸੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਅਸੀਂ ਵੀ ਐਂਡ ਦੇ ਵਿੱਚ ਦਰਸ਼ਕਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਬੇਜ਼ੁਬਾਨਾਂ ਦੀ ਸੇਵਾ ਕਰਨਾ ਹੀ ਅਸਲੀ ਸੇਵਾ ਹੈ, ਕਿਉਂਕਿ ਇਹ ਬੇਜ਼ੁਬਾਨ ਜਾਨਵਰ ਨੇ ਜਿਹੜੇ ਇਹ ਬੋਲ ਕੇ ਇਨਸਾਨਾਂ ਦੇ ਵਾਂਗੂ ਆਪਣਾ ਦਰਦ ਨਹੀਂ ਦੱਸ ਸਕਦੇ। ਤੇ ਇਹਨਾਂ ਦੀ ਟੀਮ ਦਾ ਵੀ, ਨਵੀਨ ਗਰੋਵਰ ਜੀ ਦਾ ਤੇ ਨਵੀਨ ਗਰੋਵਰ ਜੀ ਦੀ ਟੀਮ ਦਾ ਵੀ ਵੱਧ ਤੋਂ ਵੱਧ ਆਮ ਲੋਕਾਂ ਦੇ ਵੱਲੋਂ ਸਹਿਯੋਗ ਕੀਤਾ ਜਾਵੇ, ਤਾਂ ਜੋ ਇਹ ਜਿਹੜੀਆਂ ਚੰਗੀਆਂ ਸੇਵਾਵਾਂ ਹੁਣ ਨਿਭਾ ਰਹੇ ਨੇ, ਇਹ ਲੰਬੇ ਸਮੇਂ ਤੱਕ ਅਜਿਹੀਆਂ ਸੇਵਾਵਾਂ ਹੀ ਪੂਰੇ ਜ਼ਿਲ੍ਹੇ ਨੂੰ ਪ੍ਰਦਾਨ ਕਰ ਸਕਣ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਅਨਿਕੇਤ ਸ਼ਰਮਾ, ਤੁਸੀਂ ਦੇਖ ਰਹੇ ਹੋ hoshiarpur news.
We at G N A University see potential in everyone and everything around us. We drive innovation and entrepreneurship. We groom competent global citizens to affect positive change around them.